ਚੰਨ ਵੇ ਕੇ ਸ਼ੌਂਕਣ ਮੇਲੇ ਦੀ, ਸੋਹਣਿਆ ਕਿ ਸ਼ੌਂਕਣ ਮੇਲੇ ਦੀ, ਪੈਰ ਧੋ ਕੇ ਝਾਂਜਰਾਂ ਪਾਉਂਦੀ ਮੇਲ ਦੀ ਆਉਂਦੀ ਕਿ ਸ਼ੌਂਕਣ। ਚੰਨ ਵੇ ਕੇ ਸ਼ੌਂਕਣ ਮੇਲੇ ਦੀ ਹੋ। ਹੋ ਚੰਨ ਵੇ ਕੇ ਉੱਤੇ ਲੈ ਕੇ ਅੰਬ ਰਸੀਆ, ਚੰਨ ਵੇ ਕੇ ਉੱਤੇ ਲੈ ਕੇ ਅੰਬ ਰਸੀਆ, ਨਾਲ ਪਾ ਕੇ ਵਾਸਕਟ ਕਾਲੀ ਮੁਰੱਬਿਆਂ ਵਾਲੀ ਕਿ ਸ਼ੌਂਕਣ ਮੇਲੇ ਦੀ। ਚੰਨ ਵੇ ਕੇ ਸ਼ੌਂਕਣ ਮੇਲੇ ਦੀ ਓ। ਚੰਨ ਵੇ ਕੇ ਲੱਡੂਆਂ ਦਾ ਭਾਅ ਪੁੱਛਦੀ, ਚੰਨ ਵੇ ਕੇ ਲੱਡੂਆਂ ਦਾ ਭਾਅ ਪੁੱਛਦੀ, ਚੰਨ ਚੜ੍ਹਿਆ ਸ਼ਹਿਰ ਵਿੱਚ ਸਾਰੇ ਕਿ ਛੁਪ ਗਏ ਤਾਰੇ ਕਿ ਸ਼ੌਂਕਣ ਮੇਲੇ ਦੀ। ਚੰਨ ਵੇ ਕੇ ਸ਼ੌਂਕਣ ਮੇਲੇ ਦੀ ਓ। ਚੰਨ ਵੇ ਕੇ ਕੁੜਤੀ ਚੋਂ ਅੱਗ ਸਿੰਮਦੀ, ਚੰਨ ਵੇ ਕੇ ਕੁੜਤੀ ਚੋਂ ਅੱਗ ਸਿੰਮਦੀ, ਉਹਦੇ ਗੋਰਿਆਂ ਹੱਥਾਂ ਦੀ ਮਹਿੰਦੀ ਬੜਾ ਗਲ ਪੈਂਦੀ ਕਿ ਸ਼ੌਂਕਣ ਮੇਲੇ ਦੀ। ਚੰਨ ਵੇ ਕੇ ਸ਼ੌਂਕਣ ਮੇਲੇ ਦੀ ਹੋ। ਹੋ ਚੰਨ ਵੇ ਕੇ ਘੱਗਰਾ 20 ਗਜ ਦਾ, ਚੰਨ ਵੇ ਕੇ ਘੱਗਰਾ 20 ਗਜ ਦਾ, ਲੱਕ ਗੋਰੀ ਦਾ ਮਰੋੜੇ ਖਾਵੇ ਪੇਸ਼ ਨਾ ਜਾਵੇ ਕਿ ਸ਼ੌਂਕਣ ਮੇਲੇ ਦੀ। ਚੰਨ ਵੇ ਕੇ ਸ਼ੌਂਕਣ ਮੇਲੇ ਦੀ। ਚੰਨ ਵੇ ਕੇ ਰਾਹੀਆਂ ਨੂੰ ਰਾਹ ਭੁੱਲ ਗਏ, ਚੰਨ ਵੇ ਕੇ ਰਾਹੀਆਂ ਨੂੰ ਰਾਹ ਭੁੱਲ ਗਏ, ਜਦੋਂ ਲੌਂਗ ਦੇ ਪਏ ਲਸ਼ਕਾਰੇ ਤੇ ਕਰਨ ਇਸ਼ਾਰੇ ਕਿ ਸ਼ੌਂਕਣ ਮੇਲੇ ਦੀ। ਚੰਨ ਵੇ ਕੇ ਸ਼ੌਂਕਣ ਮੇਲੇ ਦੀ ਹੋ।